ਪੰਚਕੂਲਾ ਦੇ ਮੀਟਸ ਇੰਟਰਟੇਨਮੈਂਟ ਦੇ ਵਿੱਚ ਐਮਐਸ ਇੰਟਰਟੇਨਮੈਂਟ ਵੱਲੋਂ ਇੱਕ ਪ੍ਰੈਸ ਕਾਨਫਰੰਸ ਰੱਖੀ ਗਈ, ਜਿਸ ਵਿੱਚ ਐਮਐਸ ਇੰਟਰਟੇਨਮੈਂਟ ਦੇ ਮੀਤ ਸੰਧੂ ਅਤੇ ਮੀਟਸ ਇੰਟਰਟੇਨਮੈਂਟ ਦੇ ਐਮਕੇ ਭਾਟੀਆ ਦੇ ਵੱਲੋਂ ਜ਼ੀਰਕਪੁਰ ਦੇ ਵਿੱਚ ਹੋਣ ਜਾ ਰਿਹਾ ਤੇਰਾਂ ਜੁਲਾਈ ਨੂੰ ਮਿਸਿਜ ਐਂਡ ਮਿਸਿਜ ਸੀਜ਼ਨ ਪੱਚੀ ਦਾ ਪੋਸਟਰ ਰਿਲੀਜ਼ ਕੀਤਾ ਗਿਆ।
ਸ਼ਹਿਜ਼ਾਦਾ ਗੋਲਡੀ।
ਤੇ ਉੱਭਰਦੇ ਹੋਏ ਸਿੰਗਰ ਹੋ ਤੁਸੀਂ, ਕੀ ਕਹਿਣਾ ਚਾਹੁੰਦੇ ਹੋ ਆਪਣੀ ਗਾਇਕੀ ਬਾਰੇ?
ਬਸ ਭਾਜੀ ਨਾਲ ਜੁੜੇ ਨੂੰ ਮੈਨੂੰ ਚਾਰ ਸਾਲ ਹੋ ਗਏ ਨੇ। ਮੈਂ ਉਹਨਾਂ ਦੇ ਸ਼ੋਅ 'ਚ ਪਹਿਲਾਂ ਵੀ ਪਾਰਟੀਸਪੇਟ ਕੀਤਾ ਅਤੇ ਹੁਣ ਵੀ ਮੌਕਾ ਦਿੱਤਾ ਹੈ।
ਹੂੰ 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 ਤੇ ਦੋ ਲਾਈਨਾਂ ਫਿਰ ਸਿੰਗਰ ਕੋਲੋਂ ਤਾਂ ਇਹੀ ਮੰਗਦੇ ਹਾਂ।
ਬਾਕੀ ਕਰ ਰਹੇ ਹਾਂ ਕੰਮ ਜੀ, ਲੱਗੇ ਹੋਏ ਨੇ। ਹਾਂਜੀ ਹਾਂਜੀ, ਜ਼ਰੂਰ ਜੀ। ਹੂੰ, ਤੂੰ ਮੈਨੂੰ ਪਿਆਰ ਨਹੀਂ ਕਰਦਾ ਵੇ, ਕਿਉਂ ਇਜ਼ਹਾਰ ਨਹੀਂ ਕਰਦਾ ਵੇ, ਮੇਰੇ ਦਿਲਬਰ ਜਾਨੀ, ਕਿਉਂ ਮਾਰੇ ਦਿਲ ਤੇ ਕਾਨੀ। ਇੱਕ ਗੱਲ ਕਹਿਣ ਲੱਗੀ ਹਾਂ, ਅੱਜ ਫਿਰ ਸੁਣ ਕੇ ਹੀ ਜਾਵੀਂ, ਔਖੇ ਮਿਲਦੇ ਸੱਜਣਾ ਦਿਲਾਂ ਨੂੰ ਦਿਲ ਦੇ ਜਾਨੀ, ਤੂੰ ਮੈਨੂੰ ਪਿਆਰ ਨਹੀਂ ਕਰਦਾ।
ਕੀ ਕਹਿਣਾ ਚਾਹੁੰਦੇ ਹੋ ਆਪਣੇ ਵਿਊਅਰਸ ਨੂੰ ਖਾਸ?
ਬਹੁਤ ਪਿਆਰ ਮਿਲ ਰਿਹਾ ਜੀ। ਮੈਂ ਐਕਚੁਅਲੀ ਮੈਂ ਗਾਣੇ ਬਹੁਤ ਸਾਰੇ ਕੀਤੇ ਨੇ ਔਰ ਆ ਵੀ ਰਹੇ ਨੇ ਔਰ ਲਾਈਵ ਸ਼ੋਜ਼ ਵੀ ਕਰਦਾ ਮੈਂ, ਅਤੇ ਬਾਕੀ ਮੈਨੂੰ ਇਹ ਹੈ ਕਿ ਜਿਹੜੇ ਨਿਊ ਟੈਲੈਂਟ ਉਹਨਾਂ ਨੂੰ ਮੌਕਾ ਦੇਣਾ ਚਾਹੀਦਾ ਹੈ ਔਰ ਭਾਜੀ ਬੜਾ ਅੱਛਾ ਕੰਮ ਕਰ ਰਹੇ ਆ ਔਰ ਮੇਰੀ ਖੁਸ਼ਨਸੀਬੀ ਹੈ ਮੈਂ ਇਹਨਾਂ ਨਾਲ ਜੁੜਿਆ ਹੋਇਆ।
ਤਾਂ ਇਹੀ ਫਨ ਤੇਰਾਂ ਤਰੀਕ ਨੂੰ।
अभी तक जैसे कि बताया मीत संधू जी ने बताया, इनके जितने भी म्यूजिक वीडियोस हैं उसमें इन्होंने कोई भी बाहर की मॉडल नहीं ली है। शो में जितने भी विनर्स होते हैं या बेस्ट रनर होता है, जिसने बहुत अच्छा काम किया, तो शो में वही मॉडल होते हैं, तो उनको सभी को काम मिलता है।
जो आपकी पुरानी पड़ोसन है, ये कहाँ रिलीज होगी? कोई मतलब कि एक तो होती है यूट्यूब पे, किसी पे या किसी से रिलीज होगी?
मैम ये अभी प्रोजेक्ट, अभी तो हम इनसे रैक्स जी से मिले हैं, बट मैं एक और, चलो आपने अच्छा क्वेश्चन पूछा, मैं रैक्स जी से पिछले इवेंट में मिला था और ये इतना अच्छा मतलब रैप सॉन्ग करते हैं, तो भाई आपको सबसे पहले तो कुछ आपको गाना ज़रूर उसमें मिलना है जो आपने संभालना है जी।
जी।
प्लेटफॉर्म देखिए, अभी हम स्टार्टिंग कर रहे हैं, पहली चीज़ हमारे लिए ऑडिशंस है, हमारे को टीम बनाना है। अभी हमने कहा ना कि हम कोई इसमें ऐसा कलाकार नहीं ले रहे कि जो मतलब कोई, हम नए कलाकारों को इसमें मौका दे रहे हैं, तो अभी हम टीम बना रहे हैं। फिर टीम बनाने के हिसाब से कोशिश करेंगे कि ऑनलाइन जो भी जैसे नेटफ्लिक्स टाइप जो प्लेटफॉर्म्स है या चौपाल टीवी चल रहा है, हमारे चौपाल टीवी में भी थोड़े से लिंक्स बने हैं, तो हम ऐसे प्लेटफॉर्म के लिए लेके आए जो आजकल ट्रेंडिंग है। और आप सभी का आशीर्वाद चाहिए और कोशिश करेंगे कि मतलब जो चीज़ बनाए वो मतलब हिट हो पूरा पूरा, यही हमारा मैसेज है।
ਸਰ, ਇਹ ਜਿਹੜੀ ਪ੍ਰੈਸ ਕਾਨਫਰੰਸ ਹੈਗੀ ਹੈ, ਅ, ਮੇਰਾ ਸੀਜ਼ਨ ਪੱਚੀ ਸ਼ੋਅ ਆ ਰਿਹਾ ਮਿਸ ਐਂਡ ਮਿਸਿਸ ਇੰਡੀਆ ਦੀਵਾ ਕੁਇੰਦਰ, ਸੋ ਤੇਰਾਂ ਜੁਲਾਈ ਨੂੰ ਰਾਇਲ ਪਾਰਕ ਰਿਜ਼ੋਰਟ ਦੇ ਵਿੱਚ ਹੋਣ ਜਾ ਰਿਹਾ ਤੇ ਬਹੁਤ ਵੱਡੇ ਪਲੇਟਫਾਰਮ ਤੇ ਹੋਣ ਜਾ ਰਿਹਾ, ਤੇ ਇਹਦੇ ਵਿੱਚ ਅਲੱਗ-ਅਲੱਗ ਸਟੇਟਸ ਦੇ ਕੁੜੀਆਂ ਪਾਰਟਿਸਿਪੇਟ ਕਰ ਰਹੀਆਂ ਨੇ। ਤੇ ਅਸੀਂ ਚਾਹੁੰਦੇ ਹਾਂ ਵੀ ਲਾਈਕ ਹਰ ਤਰ੍ਹਾਂ ਜਿੱਦਾਂ ਆਪਾਂ ਉਹਨਾਂ ਨੂੰ ਮੌਕਾ ਦਿੰਦੇ ਹਾਂ ਵੀ ਹਰ ਸ਼ੋਅ ਦੇ ਵਿੱਚ, ਇਸ ਵਾਰ ਵੀ ਉਹਨਾਂ ਨੂੰ ਚੰਗਾ ਪਲੇਟਫਾਰਮ ਦਈਏ। ਤੇ ਸਾਡੀ ਮੂਵੀਜ਼ ਵੀ ਆ ਰਹੀਆਂ ਨੇ, ਵੀ ਸਾਡਾ ਜਿਹੜਾ ਮੇਨ ਮੋਟਿਵ ਹੈਗਾ ਵੀ ਜਿਹੜਾ ਸਾਡੇ ਚੰਗੇ ਪ੍ਰੋਜੈਕਟ ਆ ਰਹੇ ਨੇ, ਵੀ ਲਾਈਕ ਕਾਫੀ ਜਿਹੜੇ ਸੌਂਗਸ ਦੇ ਹੈਗੇ ਨੇ ਜਾਂ ਮੂਵੀਜ਼ ਦੇ ਹੈਗੇ ਨੇ, ਪੁਰਾਣੀ ਪੜੋਸਨ ਸਾਡੀ ਮੂਵੀ ਦਾ ਕੰਸੈਪਟ ਹੈਗਾ ਐਂਡ ਇੱਕ ਸਾਡਾ ਕੱਲ੍ਹ ਟਾਈਟਲ ਰਜਿਸਟਰਡ ਹੋਇਆ ਪੈਸਾ ਔਰ ਪਿਆਰ। ਵੀ ਲਾਈਕ ਜਿਹੜੇ ਇਹਨਾਂ ਦੇ ਪ੍ਰੋਜੈਕਟ ਰਹਿਣਗੇ, ਇਹਨਾਂ ਦੇ ਵਿੱਚ ਆਪਾਂ ਇਹਨਾਂ ਨੂੰ ਵਰਕ ਪ੍ਰੋਵਾਈਡ ਕਰਾਂਗੇ। ਅਸੀਂ ਇਸ ਕਰਕੇ ਅੱਜ- ਅੱਜ ਜਿਹੜੀ ਹੈਗੀ ਪ੍ਰੈਸ ਕਾਨਫਰੰਸ ਰੱਖੀ ਹੈਗੀ ਹੈ।
ਕਿੱਥੇ ਸ਼ੋਅ ਹੋ ਰਿਹਾ ਜਿਹੜਾ ਆਰਗੇਨਾਈਜ਼ ਕਰ ਰਹੇ ਹੋ?
ਰਾਇਲ ਪਾਰਕ ਰਿਜ਼ੋਰਟ ਦੇ ਵਿੱਚ ਹੋ ਰਿਹਾ ਹੈਗਾ, ਜ਼ੀਰਕਪੁਰ ਦੇ ਵਿੱਚ ਜੀ।
ਤੇ ਇਹ ਤੁਹਾਡਾ ਆਲਰੇਡੀ ਜਿਸ ਤਰ੍ਹਾਂ ਕਿ ਵੂਮਨ ਐਮਪਾਵਰਮੈਂਟ ਨੂੰ ਤੁਸੀਂ ਐਨਕਰੇਜ ਕਰਦੇ ਹੋ, ਤਾਂ ਇਸ ਚੀਜ਼ ਨੂੰ ਮਤਲਬ ਕੀ ਪਲੇਟਫਾਰਮ ਕਿਆ ਹੈ ਵੀ ਇਹ ਤੁਹਾਡਾ ਪਹਿਲਾ ਸ਼ੋਅ ਹੈ, ਪਹਿਲੇ ਵੀ ਹੋਰ ਹੋ ਰਹੇ ਹੈ?
ਨਹੀਂ ਸਰ, ਮੈਂ ਆਲਰੇਡੀ ਚੌਵੀ ਸ਼ੋਅ ਡਨ ਕਰ ਚੁੱਕਿਆ ਹਾਂ ਅਤੇ ਮੇਰਾ ਸੀਜ਼ਨ ਪੱਚੀ ਹੈਗਾ। ਅਤੇ ਸਾਡਾ ਮੇਨ ਮੋਟਿਵ ਇਹ ਰਹਿੰਦਾ ਵੀ ਜਿਹੜੇ ਨਵੇਂ ਫਰੈਸ਼ਰਸ ਕੁੜੀਆਂ ਨੇ, ਵੀ ਲਾਈਕ ਜਿਨ੍ਹਾਂ ਕੋਲ ਪੈਸੇ ਨਹੀਂ ਹੈਗੇ ਇਸ ਫੀਲਡ ਦੇ ਵਿੱਚ ਕੰਮ ਕਰਨ ਲਈ ਜਾਂ ਫਿਰ ਕੁਛ ਵੀ ਲਾਈਕ ਇੱਦਾਂ ਦੀ ਕੰਡੀਸ਼ਨਾਂ ਰਹਿੰਦੀਆਂ ਨੇ, ਅਸੀਂ ਉਹਨਾਂ ਨੂੰ ਇੱਕ ਚੰਗਾ ਪਲੇਟਫਾਰਮ ਦੇਣਾ ਚਾਹੁੰਦੇ ਹਾਂ ਅਤੇ ਇੱਕ ਚੰਗਾ ਵਰਕ ਪ੍ਰੋਵਾਈਡ ਕਰਨਾ ਚਾਹੁੰਦੇ ਹਾਂ।
ਤੇ ਜਿਸ ਤਰ੍ਹਾਂ ਇਹਦੇ 'ਚ ਲਿਖਿਆ ਗਿਆ Miss and Missus Miss and Missus, ਤਾਂ ਉਸ ਚੀਜ਼ ਨੂੰ ਕਿੱਦਾਂ ਡਿਫਾਈਨ ਕਰਦੇ ਹੋ ਤੁਸੀਂ ਵੀ ਵਰਕਿੰਗ ਵੂਮਨ ਜਾਂ ਹਾਊਸ ਵਾਈਫਸ?
ਸਰ, ਵੀ ਲਾਈਕ ਅਸੀਂ ਜੀ ਸਰ ਸਰ ਇਹਦੇ ਵਿੱਚ ਸਾਡੇ ਕੋਲੋਂ ਹਰ ਤਰ੍ਹਾਂ ਦੇ ਲੇਡੀਜ਼ ਨੇ, ਵੀ ਲਾਈਕ ਹਾਊਸ ਵਾਈਫ ਵੀ ਨੇ, ਡਾਕਟਰਸ ਵੀ ਨੇ, ਐਡਵੋਕੇਟ ਵੀ ਨੇ। ਵੀ ਲਾਈਕ ਸਾਡੇ ਵਿੱਚ ਕੋਈ ਏਜ ਕੈਟੇਗਰੀ ਨਹੀਂ ਹੈ। ਅਗਰ ਕੋਈ ਪੰਜਾਹ ਸਾਲ ਦੀ ਲੇਡੀ ਹੈਗੀ ਤਾਂ ਉਹ ਵੀ ਪਾਰਟੀਸਪੇਟ ਕਰ ਸਕਦੀ ਹੈ।
किस किस तरह के रोल होंगे सर इसमें लेडीज़ के लिए? जो आपका प्लेटफॉर्म है, इसमें किस किस तरह के वो रहेंगे अभी?
ਜੀ। ਮੈਮ, ਸਾਡੀ ਵੈਬ ਸੀਰੀਜ਼ ਰਹਿੰਦੀਆਂ ਨੇ, ਵੀ ਲਾਈਕ ਪੰਜਾਬੀ ਸੌਂਗਸ ਰਹਿੰਦੇ ਨੇ, ਕਵਰ ਸੌਂਗਸ ਰਹਿੰਦੇ ਨੇ ਐਂਡ ਮੂਵੀਜ਼ ਰਹਿੰਦੀਆਂ ਨੇ। ਹੁਣ ਜਿਵੇਂ ਸਾਡੇ ਕੁਝ ਕੰਸੈਪਟ ਨੇ, ਜਿਵੇਂ ਸਾਡੇ ਪੁਰਾਣੀ ਪੜੋਸਨ ਜਿਹੜੀ ਸਾਡੀ ਮੂਵੀ ਦਾ ਕੰਸੈਪਟ ਆ ਰਿਹਾ, ਅਸੀਂ ਇੱਕ ਉਹ ਸ਼ੂਟ ਕਰ ਰਹੇ ਹਾਂ। ਅਤੇ then ਇੱਕ ਪੈਸਾ ਅਤੇ ਧੋਖਾ, ਵੀ ਲਾਈਕ ਪੈਸਾ ਇੰਪੋਰਟੈਂਟ ਹੈ ਵੀ ਲਾਈਕ ਇੱਕ ਜਾਂ ਪਿਆਰ ਇੰਪੋਰਟੈਂਟ ਹੈ, ਵੀ ਲਾਈਕ ਉਹ ਚੀਜ਼ਾਂ ਅਸੀਂ ਦੱਸੀ ਗਈਆਂ ਨੇ।
ਤੇ ਜਿਹੜੇ ਚੌਵੀ ਕੰਟੈਸਟ ਤੁਹਾਡੇ ਹੋਏ ਆ ਆਲਰੇਡੀ, ਉਹਦੇ ਚੋਂ ਮਿਸ ਐਂਡ ਮਿਸਿਸ ਵੂਮਨ ਨਿਕਲੀਆਂ, ਤਾਂ ਉਹਦੇ ਵਿੱਚ ਕੋਈ ਜਿਹੜੀ ਤੁਹਾਡੇ ਵੈਬ ਸੀਰੀਜ਼ ਜਾਂ ਫਿਲਮ ਦਾ ਹੈ, ਉਹਦੇ 'ਚ ਕੋਈ ਲੀਡ ਰੋਲ ਵਿੱਚ ਹੈ ਆਪਣੀ?
ਸਰ, ਮੋਸਟਲੀ ਵੀ ਲਾਈਕ ਜਿਹੜੇ ਫਸਟ ਰਨਰ ਅਪ ਵੀ ਰਹੇ ਨੇ ਜਾਂ ਫਿਰ ਜਿਨ੍ਹਾਂ ਨੇ ਟਾਈਟਲ ਵੀ ਜਿੱਤਿਆ ਸੀ, ਉਹਨਾਂ ਨੂੰ ਵੀ ਵਰਕ ਪ੍ਰੋਵਾਈਡ ਕੀਤਾ ਹੈ। ਲਾਈਕ ਮੇਰੇ ਜਿਹੜੇ ਸੌਂਗਸ ਨੇ, ਉਹਨਾਂ ਦੇ ਵਿੱਚ ਵੀ ਉਹਨਾਂ ਨੇ ਵਰਕ ਕੀਤਾ ਹੈ।
ਤੇ ਆਲਰੇਡੀ ਤੇ ਜਿਹੜੇ ਆਲਰੇਡੀ ਜੱਜਿਸ ਹੈ, ਉਹ ਕਿੱਥੋਂ ਹੈ ਇਸ ਵਾਰ?
ਸਰ, ਇਸ ਵਾਰ ਜਿਹੜੇ ਮੇਰੇ ਜੱਜਿਸ ਆ ਰਹੇ ਹੈ, ਇੱਕ ਤਾਂ ਹਿਮਾਚਲ ਤੋਂ ਆ ਰਹੀ ਹੈ ਕੁੜੀ ਐਂਡ ਜਿਹੜੀ ਦੂਜੀ ਹੈਗੀ ਹੈ ਉਹ ਬੰਬੇ ਤੋਂ ਆ ਰਹੀ ਹੈ ਅਤੇ ਤੀਜੀ ਸਾਡੀ ਮੋਹਾਲੀ ਤੋਂ ਹੈ ਜੀ।
ਜੀ। ਤੇ ਆਲਰੇਡੀ ਜੋ ਪਾਰਟੀਸਪੇਟ ਤੁਹਾਡਾ ਕਲੋਜ਼ ਹੋ ਗਿਆ ਹੋਣਾ ਪਾਰਟੀਸਪੇਸ਼ਨ ਵਾਲਾ, ਤਾਂ ਉਹ ਕਿੱਥੇ ਕਿੱਥੇ ਦੇ ਪਾਰਟੀਸਪੇਟ ਪਾਰਟੀਸਪੇਟਸ हैं ਜੋ ਕਰ ਰਹੇ ਹੈ?
ਸਰ, ਮੋਸਟਲੀ ਜਿਹੜੇ ਮੇਰੇ ਕੋਲੋਂ ਵੀ ਲਾਈਕ ਜਿਹੜੀ ਕੁੜੀਆਂ ਨੇ ਹਿਮਾਚਲ ਤੋਂ ਆ ਰਹੀਆਂ ਨੇ ਅਤੇ ਨਾਗਪੁਰ ਤੋਂ ਨੇ, ਪੂਨੇ ਤੋਂ ਨੇ ਅਤੇ ਦਿੱਲੀ ਤੋਂ ਵੀ ਨੇ ਐਂਡ ਲੁਧਿਆਣੇ ਤੋਂ ਵੀ ਆ ਰਹੀਆਂ ਨੇ। ਵੀ ਅਸੀਂ ਮੋਸਟਲੀ ਵੀ ਇਹ ਚੀਜ਼ ਸੋਚ ਰਹੇ ਵੀ ਲਾਈਕ ਆਪਣੇ ਇੱਕ ਨੇਚਰ ਨੂੰ ਰਿਪਰੈਜ਼ੈਂਟ ਕਰ ਸਕੀਏ, ਲਾਈਕ ਉਹਨਾਂ ਦੇ ਕੰਮ ਨੂੰ ਦਿਖਾਈਏ ਅਤੇ ਉਹਨਾਂ ਨੂੰ ਅੱਗੇ ਵਧਣ ਦਾ ਮੌਕਾ ਦੇਈਏ।
अब तक कितने सर आपके हो चुके हैं और आगे आने वाले समय में और कितने आपने उसके लिए किए हैं?
ਮੈਮ, ਸੀਜ਼ਨ ਚੌਵੀ ਮੈਂ ਡਨ ਕਰ ਚੁੱਕਿਆ ਜੀ, ਇਹ ਮੇਰਾ ਸੀਜ਼ਨ ਪੱਚੀ ਹੈਗਾ ਜਿਹੜਾ Miss and Missus India next Diva Queen ਦਾ ਜਿਹੜਾ ਸ਼ੋਅ ਹੈਗਾ ਰਾਇਲ ਪਾਰਕ ਰਿਜ਼ੋਰਟ ਦੇ ਵਿੱਚ ਤੇਰਾਂ ਜੁਲਾਈ ਨੂੰ ਹੋਣ ਜਾ ਰਿਹਾ ਸਰ।
जी, तो कितने पार्टिसिपेंट है इसमें?
ਲਾਸਟ ਦੇ ਵਿੱਚ ਕੋਈ
ਇਹਦੇ ਵਿੱਚ ਟੌਪ ਦਸ ਮਿਸ ਦੇ ਰਹਿਣਗੇ ਜੀ, ਟੌਪ ਦਸ ਮਿਸਿਸ ਦੇ ਰਹਿਣਗੇ ਜੀ।
जी।
ਹਾਂ।
सबसे पहले तो कॉन्ग्रेचुलेशन करना चाहूँगा मीत जी को और इनके पच्चीसवें शो के लिए। और हम लोग दो तीन साल पहले मीत जी से जुड़ एसोसिएट हुए थे एंड मैं इनके काफ़ी शो अटेंड कर चुका हूँ। बहुत अच्छा इन्होंने रिगार्ड भी किया। मैं कुछ बताना चाहूँगा अपने बारे में, हमारे मिट्स एंटरटेनमेंट के बारे में। कल भी हम लोग एक इवेंट में थे जिसमें मैं एमी वर्क जी से लेकर जस्सी गिल जी के साथ था। कल हम रात को एक इवेंट में थे पंजाबी सेलिब्रिटीज़ के साथ, तो we promoted them.
आ, मेरा सब कुछ बचपन है ना, अगर आप देखेंगे हमारे अंदर स्टूडियो में जाके, मेरा वैसे तो मेडिसिन का काम है और मेरी लाइफ में बड़े फेलियर्स आए, बट बॉम्बे की लाइफ ने मुझे हमेशा अट्रैक्ट किया, क्योंकि मेरी बुआ मेरे को मुंबई ले गई थी, तो सुनील शेट्टी जी से लेकर सैफ अली खान जी से लेकर और शाहरुख खान और मतलब बहुत सारे एक्टर्स के साथ मेरी फ़ोटोज़ है, सुनील दत्त जी। तो मैं सब कुछ, मतलब मेरी स्टडीज़ भी मैं आपको बताऊँ, I have to leave my studies, और मैं जितना भी सब।